ਮੁਗਧ ਦੇ ਵਿੱਚ ਐਨਆਰਆਈ ਦੇ ਨਾਲ 15 ਲੱਖ ਰੁਪਏ ਦੀ ਠੱਗੀ ਵੱਜੀ ਹੈ ਤਾਂ 35 ਸਾਲਾਂ ਦੀ ਮਜ਼ਬੂਤ ਦੋਸਤੀ ਪਰ ਲਾਲਚ ਤੇ ਪੈਸੇ ਦੀ ਖਾਤਰ ਇਸ ਦੋਸਤੀ ਦੀ ਨੀ ਤੱਕ ਹਿਲ ਗਈ ਹੈ ਦੱਸ ਦਈਏ ਕਿ ਭਾਗੂ ਕੋ ਹੁੰਦਿਆ ਇਸ ਐਨਆਰਆਈ ਪਵਿੱਤਰ ਸਿੰਘ ਜਿਸ ਦਾ ਇਹ ਕਹਿਣਾ ਹੈ ਕਿ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਦਾ ਇਹ ਕਹਿਣਾ ਹੈ ਕਿ ਪੰਜਾਬ ਆ ਕੇ ਤਾਂ ਕੋਈ ਵੀ ਐਨਆਰਆਈ ਕਾਰੋਬਾਰ ਹੀ ਹੁਣ ਨਹੀਂ ਕਰ ਸਕਦਾ ਦਰਅਸਲ ਇੱਥੇ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗ ਗਿਆ ਕਿ ਇੱਕ ਬਲਵਿੰਦਰ ਸਿੰਘ ਉਰਫ ਬੱਬੂ ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤਾਂ ਪੂਰਾ ਕੇਸ ਜਿਹੜਾ ਮੋਗੇ ਤੋਂ ਸਾਹਮਣੇ ਹੈ ਜਿੱਥੇ ਇੱਕ ਐਨਆਰਆਈ ਨੂੰ ਉਸਦੇ ਹੀ ਕਰੀਬੀ ਦੋਸਤ ਨੇ 15 ਲੱਖ ਦੀ ਠੱਗੀ ਦਾ ਸ਼ਿਕਾਰ ਬਣਾ ਲਿਆ ਦੋਹਾਂ ਵਿਚਾਲੇ ਪਿਛਲੇ 35 ਸਾਲਾਂ ਦੀ ਮਜ਼ਬੂਤ ਦੋਸਤੀ ਪਰ ਲਾਲਚ ਦੇ ਕਾਰਨ ਦੋਸਤੀ ਦੇ ਵਿੱਚ ਵੀ ਫਿੱਕ ਪੈ ਗਈ ਦੋਸਤ ਨੇ ਜਿੱਥੇ ਫੋਨ ਮਲਾ ਕੇ ਇੱਕ ਇਲੈਕਟ੍ਰੋਨਿਕ ਸਕੂਟੀਆਂ ਦੇ ਕਾਰੋਬਾਰ ਦੇ ਵਿੱਚ 15 ਲੱਖ ਰੁਪਏ ਆਪਣੇ ਦੋਸਤੋਂ ਨਿਵੇਸ਼ ਕਰਵਾ ਲਏ। ਕਾਰੋਬਾਰ ਇੱਕ ਦੋ ਸਾਲ ਤੱਕ ਠੀਕ ਚੱਲਦਾ ਰਿਹਾ। ਐਨ ਆਰ ਆਈ ਜਦੋਂ ਵਾਪਸ ਕੈਨੇਡਾ ਚਲਾ ਗਿਆ ਤਾਂ ਉਸਦੇ ਦੋਸਤ ਨੇ ਨਾ ਸਿਰਫ ਸੰਪਰਕ ਤੋੜ ਲਿਆ ਸਗੋਂ ਐਨ ਆਰ ਆਈ ਦਾ ਨਾਮ ਨੰਬਰ ਬਿਲ ਬੁੱਕ ਤੋਂ ਵੀ ਹਟਵਾ ਦਿੱਤੇ। ਉਸ ਦਾ ਇਹ ਕਹਿਣਾ ਹੈ ਕਿ ਜੋ ਕਾਰੋਬਾਰ ਦੇ ਵਿੱਚ ਪੈਸੇ ਲਵਾਈ ਸੀ ਉਹ ਵੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਐਨ ਆਰ ਆਈ ਦੇ ਵੱਲੋਂ ਐਸ ਐਸ ਪੀ ਮੋਗਾ ਨੂੰ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਵਿਅਕਤੀ ਗਲਤ ਪਾਇਆ ਜਾਂਦਾ ਉਸ ਖਿਲਾਫ ਕਾਰਵਾਈ ਐਨਆਰਆਈ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਉਕਤ ਵਿਅਕਤੀ ਦੀ ਤੁਰੰਤ ਗ੍ਰਫਤਾਰੀ ਹੋਵੇ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਐਨਆਰਆਈ ਦੇ ਨਾਲ ਅਜਿਹੀ ਧੋਖਾਧੜੀ ਨਾ ਹੋਵੇ ਤਾਂ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆ ਥਾਣਾ ਮੁਖੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਐਨਆਰਆਈ ਦੀ ਸ਼ਿਕਾਇਤ ਉਨ੍ਹਾਂ ਕੋਲ ਪਹੁੰਚੀ ਜਿਸ ਦਰਮਿਆਨ ਬਲਵਿੰਦਰ ਸਿੰਘ ਉਰਫ ਬੱਬੂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੁੰਦਾ ਮੋਗਾ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ ਗ੍ਰਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਹਾਂਜੀ ਮੇਰਾ ਨਾਮ ਪਵਿੱਤਰ ਸਿੰਘ ਚਾਹਲ ਆ ਮੈਂ ਕੈਨੇਡਾ ਦੇ ਰੈਨਲ ਆ ਤੇ ਐਸੋੜਾ ਮੋਗੇ ਆ ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ ਹੈ। ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ। ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ। ਕੀ ਨਾਮ ਆਉਦਾ ਕਦੋਂ ਤੋਂ ਕੁੜੀ ਆ ਰਹੀ ਸੀ? ਉਸ ਬੰਦੇ ਦਾ ਨਾਮ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ ਨਿਊ ਸਿਵਲ ਲਾਈਨ ਦੇ ਵਿੱਚ ਉਹਦਾ ਉਹਦੀ ਦੁਕਾਨ ਹੈ ਨਿਊ ਐਸ ਬੀ ਆਟੋ। ਕਦੋਂ ਤੋਂ ਆ ਰਹੀ ਹੈ ਦੋ 35 ਸਾਲ ਤੋਂ ਹਜੀ 1989 ਤੋਂ ਦੋਸਤੀ ਸੀ ਉਹਦੇ ਨਾਲ ਕੀ ਗੱਲ ਹੋਈ ਹੈ ਕਿਵੇਂ ਠੱਗੀ ਕਿਵੇਂ ਬਚੀ ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ ਨਵੰਬਰ ਦੇ ਵਿੱਚ 2021 21 ਜੇ ਅਸੀਂ ਕੰਮ ਕੀਤਾ ਸਾਰਾ 2022 ਦੇ ਵਿੱਚ ਮੈਂ ਬਾਹਰ ਚਲਾ ਗਿਆ ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ ਮੇਰੇ ਹਿੱਸੇ ਦੇ ਪੈਸੇ 475000 ਉਹਨੇ ਮੈਨੂੰ ਦੇਤਾ ਮੈਂ ਬਾਹਰ ਚਲਾ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਕਿ ਤੁਮ ਮੈਂ ਵਾਪਸ ਹੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ 23 ਚ ਆਇਆ ਹੈਗਾ 24 ਚ ਆਇਆ ਹੈਗਾ ਉਹਨੇ ਕੋਈ ਹਿਸਾਬ ਪਤਾ ਨਹੀਂ ਦਤਾ ਕਹਿੰਦਾ ਕਿ ਤੇਰਾ ਕੋਈ ਸਾਖ ਤਾਂ ਬਣਦਾ ਹੀ ਨਹੀਂ ਥੋੜੀ ਘੇਹਰੀ ਕਿ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਾਮ ਵੀ ਵਿੱਚ ਚੱਕਤਾ ਡੀ ਲਿਸ਼ਟ ਤੋਂ ਮੇਰੇ ਘੇਹਰੀ ਜੀ ਉਹਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ ਬਿੱਲ ਬੁੱਕ ਸੀਗੇ ਉਹ ਲੋਗ ਦੇ ਉੱਤੇ ਮੇਰਾ ਫੋਨ ਨੰਬਰ ਸੀਗਾ ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾ ਇਹ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਮ ਦੇ ਉੱਤੇ ਕਰਤੀ ਕਿੰਨੇ ਪੈਸੇ ਦਿੱਤੇ ਸੀ ਜਰ ਤੁਸੀਂ ਇਨਵੈਸਟ ਕੀਤਾ ਮੇਰਾ ਜੀ ਇਸ ਵੇਲੇ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15000 ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ ਜਿਹੜਾ ਕਿ ਪ੍ਰੂਫ ਇੰਨੇ ਦਾ ਹੋਇਆ ਇਸ ਵੇਲੇ ਤੇ ਉਹਨਾਂ ਦੀ ਜਿਹੜੀ ਹੈ ਸਕੂਟਰ ਏਜੰਸੀ ਵੀ ਜਿਹੜੀ ਹੈ ਸੜਗੀ ਸੀ ਅਸੀਂ ਖਬਰ ਵੀ ਨਸ਼ਰ ਕੀਤੀ ਸੀ ਜੀ ਇਸ ਸਮੇਂ ਹਾਂਜੀ ਉਹ ਪਤਾ ਲੱਗਿਆ ਸੀ ਮੈਨੂੰ ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ ਖਤਮ ਹੋ ਗਏ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਾਲਾਂਕਿ ਉੱਥੇ ਨੁਕਸਾਨ ਸਿਰਫ 3-4 ਸਕੂਟਰਾਂ ਦਾ ਹੋਇਆ ਸੀ ਉਹ ਵੀ ਲੱਗਦਾ ਨਹੀਂ ਕਿ ਇੱਕ ਵਿਅਤਵੰਦੀ ਨੇ ਹੀ ਸਾੜਿਆ ਗਿਆ ਸੀ ਜਿਗਾ ਉਹ ਉਹ ਕੀਤਾ ਹੀ ਇਸ ਤਰੀਕੇ ਦੇ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਮੇਰਾ ਸਾਰਾ ਨਾਮ ਉਹ ਵਗੈਰਾ ਸਾਰਾ ਖਤਮ ਕਰਤਾ ਬਸ ਹੁਣ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਕਾਰਵਾਈ ਕੀਤੀ ਵੀ ਹੈ ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਤੇ ਇਹ ਬੰਦਾ ਫਰਾਰ ਹੈ ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਵਿਆ ਘਰੋਂ ਜਿੰਦੇ ਲੱਗੇ ਵੇ ਆ ਦੁਕਾਨ ਬੰਦ ਹੈ ਕੀ ਮੰਗ ਕਰਦੇ ਨੇ ਇਨਸਾਫ ਹੀ ਮੰਗ ਕਰਦੇ ਆ ਜੀ ਜਿਹੜੇ ਐਨਆਰਆਈ ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸਰਵਾਈ ਕੀਤੀ ਜਾਵੇ ਸੰਤੋਸ਼ ਤੋਂ ਕੋਲ ਦੇ ਕਾਰਵਾਈ ਤੋਂ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਅਗੇ ਲੈਟਾ ਦੇ ਕਿ ਉਹ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾਰੇ ਐਂਸਰ ਜਿਹੜੇ ਠੱਗੀਆਂ ਮਾਲ ਜਲਦ ਕਰਦਾ ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਹਨਾਂ ਨੂੰ ਕਿਉਂਕਿ ਦੂਜਿਆਂ ਨੂੰ ਵੀ ਇਹ ਸਿਹਤ ਮਿਲੇ ਇਸ ਚੀਜ਼ ਦੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਠੀਕ ਹੈ ਕੋਈ ਨਹੀਂ ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ ਕੋਈ ਨਹੀਂ ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਇਹ ਤੇ ਆ ਕੇ ਪੈਸੇ ਕਿਹਨੂੰ ਲਾਉਣੇ ਐ ਇਹਦੇ ਬੱਚਿਆਂ ਨੂੰ ਵੀ ਸੱਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਬੱਚੇ ਵੀ ਸੱਤ ਬੱਚੇ ਬਿਲਕੁਲ ਜੀ ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ ਆਪਦੀ ਤੀ ਬਣਾ ਕੇ ਲੈ ਕੇ ਗਿਆ ਬਾਹਰ ਮੇਰੇ ਕੋਲ ਹੀ ਰਹੀ ਹੈ ਬਹੁਤ ਸਾਲ ਉਹਦਾ ਵਿਆਹ ਵੀ ਕੀਤਾ ਬੇਟੀ ਖੁਸ਼ ਵੀ ਆਪਦੇ ਘਰੇ